ਸੈਂਟਰ ਲਾਈਨ ਸ਼ੁਰੂ ਕਰਨ ਲੱਗੇ ਆ।
ਹਾਂ।
ਬਰਮ ਰਹਿੰਦੇ ਆ ਹਜੇ।
ਹਾਂ।
ਤੇ ਬਸ ਤੇ ਰੋਡ ਸਟਰਕਚਰ ਰਹਿੰਦਾ।
ਰੋਡ ਸਟਰਕਚਰ ਰਹਿੰਦਾ। ਇਹ ਕਦੋਂ ਤੱਕ ਕੰਪਲੀਟ ਹੋ ਜੂਗੀ?
ਇਹ 10 ਕੁ ਦਿਨਾਂ 'ਚ ਹੋ ਜੂਗੀ।
ਕਿੱਥੇ ਸਰ ਜੀ?
ਇੱਥੇ ਲਾਓ।
ਨਹੀਂ, ਛੈਣੀ ਫੜਾ, ਛੈਣੀ ਲੈ।
ਇੱਥੇ ਬਲੈਕ ਟੌਪ ਹੀ ਆ ਨਾ?
ਮੈਂ ਵਿੱਚ ਹੀ ਰੱਖ ਰੱਖ ਬਸ, ਔਰ ਸਾਰਾ ਥੱਲੇ ਸਾਫ਼ ਕਰ ਲਾ।
ਆਹੀ ਪਾ ਦਾਂਗੇ ਨਾ ਵਿੱਚ।
ਓਕੇ, ਨੋਟ ਕਰ ਲਈ। 30 14। ਇੱਕ ਹੋਰ ਲਾ। ਠੀਕ, 24 ਹੋ ਗਈ।
ਪਰ
ਠੀਕ, ਆਰਡੀ ਨੋਟ ਕਰ ਲਓ ਸਾਰੇ ਕਰ। ਇਹਦੇ ਬਰਮ ਕੰਪਲੀਟ ਕਰਾ ਦਿਓ, ਸੈਂਟਰ ਪੱਟੀ ਲਵਾ ਦਿਓ, ਐਂਡ ਪੱਟੀ ਲਵਾ ਕੇ ਇਹਨੂੰ ਕੰਪਲੀਟ ਕਰਾ ਦਿਓ।
10 ਦਿਨਾਂ।
ਇਹ ਕਿੰਨੇ ਬਾਈ ਕਿੰਨਾ?
6 ਬਾਈ 6 ਇੰਚ।
ਚਲੋ, ਬਲੈਕ ਟੌਪ ਹੀ ਸਾਰਾ? ਬਲੈਕ ਟੌਪ ਹੀ ਹੈ ਨਾ?
ਹੋ ਗਏ, ਹੋ ਗਏ।
ਠੀਕ ਹੈ, ਨੋਟ ਕਰ ਲਿਆ। ਠੀਕ ਹੈ ਜੀ, ਸਾਰੇ ਇੱਕ ਟੈਕਟ ਲਾਉਣ ਤੋਂ ਪਹਿਲਾਂ ਨਾ, ਪੱਟੀ ਲਾਉਣ ਤੋਂ ਪਹਿਲਾਂ ਸੀਲ ਕੋਟ ਸਾਰੇ ਹੈ ਸਾਈਡ ਜਿੱਥੇ ਮਿਸਿੰਗ ਹੈ, ਤੁਹਾਡੇ ਪ੍ਰੋਬਲਮ ਆਊਗੀ, ਉਹ ਨਾਲ ਲਵਾ ਲਓ ਪਹਿਲਾਂ, ਬਾਅਦ 'ਚ ਪ੍ਰੋਬਲਮ ਆਊਗੀ। ਟੈਕੋਟ ਲਾ ਕੇ।
ਹਾਂਜੀ, ਉਹਦਾ ਸਰ ਟਿਕਣਾ।
ਹਾਂ, ਉਹ ਟੈਕੋਟ ਲਾ ਕੇ ਨਾ ਸਾਰੇ ਸੈਂਟਰ ਲਾਉਣ, ਪੱਟੀ ਲਾਉਣ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਸੀਲ ਕੋਟ ਜਿਹੜਾ ਹੈਗਾ ਉਹਨਾਂ ਨੂੰ ਲਵਾ ਲਓ। ਇਹ ਦੂਜੀ ਹੈ, ਇਹ ਤਾਂ ਹਲੇ ਵੇਟ ਉੱਥੇ ਖਤਮ ਉੱਥੇ ਕਿੰਨੀ ਸੀ? 1470।
ਹਾਂਜੀ।
ਠੀਕ ਹੈ, 1470 ਖਤਮ ਹੋ ਗਈ। ਦੂਜੇ ਤਾਂ ਹੁਣ ਕਿਹੜੀ ਸੜਕ ਹੈ? ਕਿੰਨੀ ਲੰਬਾਈ ਇਹਦੀ?
ਇਹਦੀ 0.85।
0.85। ਇਹਦੇ ਵਿੱਚ ਸਾਰਾ ਬਲੈਕ ਟੌਪ ਕੀ ਸੈਂਸਿੰਗ?
ਆਹ ਥੋੜੀ ਜਿਹੀ 200।
ਲੈ ਬੁਲਾਓ ਬੰਦੇ, ਚੈੱਕ ਕਰਾ ਦੇ।
ਇਹਦੀ ਥਿਕਨੈਸ।
Black top
ਜੀ ਸਰ।
ਠੀਕ ਹੈ ਬਾਈ, ਇੱਧਰ ਲਾ, ਇੱਧਰ ਲਾ। ਠੀਕ ਹੈ ਬਾਈ, ਸੀਲ ਕੋਟ ਰਹਿਣਾ। ਇਹਦੇ ਐਂਡ ਤੇ ਡੈਲੀ ਲੈਟਰ ਵਗੈਰਾ ਲੈ ਕੋਈ
ਲਾ ਦਿਆਂਗੇ ਸਰ, ਹੁਣ ਤਾਂ ਜਦੋਂ ਰੋਡ ਸੇਫਟੀ ਵਾਲਾ ਦੇ ਹੀ ਦਿੱਤਾ ਆਪਾਂ ਨੂੰ।
ਹਾਂ, ਰੋਡ ਸੇਫਟੀ ਦੇ।
ਉਹ ਆਪਾਂ ਲੈ ਹੀ ਲਵਾਂਗੇ ਜੀ।
ਇਹਦੇ ਤੇ ਬਾਉਂਡਰੀ ਪਿੱਲਰ, ਕ੍ਰੈਸ਼ ਬੈਰੀਅਰ ਲਿਆ, ਕੀ ਲਿਆ?
ਨਹੀਂ, ਕ੍ਰੈਸ਼ ਬੈਰੀਅਰ ਨਹੀਂ, ਬਾਉਂਡਰੀ ਪਿੱਲਰ ਹੀ ਹੈ ਸਰ।
ਬਾਉਂਡਰੀ ਪਿੱਲਰ ਨਾਲ ਰੇਡੀਅੰਟ ਟੇਪ ਲਾ ਕੇ ਲਾਓ।
ਹਾਂਜੀ, ਉਹ ਲਾ ਦਿਆਂਗੇ ਨਾ ਜੀ ਨਾਲ।
ਹੂੰ।
ਜੋਬਨ ਨੂੰ ਮੈਂ ਕਿਹਾ ਉੱਥੇ ਜਾ ਕੇ ਸਿੱਧਾ ਜਾ ਕੇ ਕਰਾ ਲੈ।
25, 26।